ਕੀ ਹੋਊਗਾ?
ਦੇਖੋ, ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ, ਠੀਕ ਹੈ ਨਾ, ਪ੍ਰਧਾਨ ਜਿਹੜਾ ਲਾਉਣਾ ਜੀ, ਉਹ ਅਸੀਂ ਦੇਖ ਕੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨੇ ਕਿ ਤੁਸੀਂ ਜੀਤ ਨੇ ਉਹਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਇਹ ਸਾਰੇ ਭਰਾ ਜਿਹੜੇ ਨਾਲ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ। ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ, ਤੁਹਾਨੂੰ ਵੋਟ ਪਾਈ ਹੈ, ਮੈਨੂੰ ਵੋਟ ਪਾਈ ਹੈ। ਆਪਣੇ ਲਈ ਕੰਮ ਪ੍ਰਮੁੱਖ ਹੈ ਜੀ, ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ, ਕੰਮ ਪ੍ਰਮੁੱਖ ਹੈ। ਅਗਰ ਆਪਾਂ ਨੂੰ ਕਦੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਤਾਂ ਆਪਾਂ ਫਿਰ ਬਦਲ ਸਕਦੇ ਹਾਂ, ਠੀਕ ਹੈ ਜੀ। ਇਹ
ਮਾਨ ਸਾਹਿਬ, ਜਿਵੇਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਅੱਜ ਇਹ ਗੱਲ ਨਿਬੇੜੀ ਹੈ ਔਰ ਇਹ ਗੱਲ ਕਹਿ ਰਹੇ ਹੋ, ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ 'ਚ ਦੇਰੀ ਹੋ ਗਈ, ਵੀ ਇੰਨਾ ਵਧੀਆ ਕੰਮ ਜੇ ਪਹਿਲਾਂ ਹੋ ਜਾਂਦਾ, ਜਿਵੇਂ ਅੱਜ ਸਾਰੇ ਕੌਂਸਲਰ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਵੀ ਉਹਦੀ ਲੋੜ ਨਹੀਂ ਸੀ ਪੈਣੀ?
ਜੀ ਦੇਖੋ ਕਈ ਜੀ ਨਹੀਂ, ਦੇਖੋ ਮੈਨੂੰ ਇਸੇ ਕਰਕੇ ਤਾਂ ਬੈਠੇ ਆ ਜੀ ਸਾਰੇ ਭਰਾਵਾਂ ਨੇ, ਸਾਡੀ ਭੈਣ ਰੋਜ਼ੀ ਨਾਗਪਾਲ ਬੈਠੀ ਆ, ਪਹੁਜਾ ਸਾਹਿਬ ਇਹਨਾਂ ਦੇ ਮਿਸਿਸ, ਸਾਰੇ ਜਿੰਨੇ ਵੀ ਭਰਾ ਸਾਰੇ, ਇਹ ਸਾਰੇ ਮੈਂ ਇਹਨਾਂ ਨੂੰ ਪਰਿਵਾਰ ਸਮਝਦਾ ਜੀ ਆਪਣਾ। ਇਹਨਾਂ ਨੇ ਕਿਹਾ ਕਿ ਐਮ ਐਲ ਸਾਹਿਬ ਤੁਸੀਂ ਆਪ ਵਿੱਚ ਆ ਕੇ ਇਸ ਮਸਲੇ ਦਾ ਹੱਲ ਕਰੋ, ਅਸੀਂ ਤੁਹਾਡੇ ਨਾਲ ਆ, ਠੀਕ ਹੈ। ਤੇ ਮੈਂ ਇਹ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ ਬਤੌਰ ਐਮ ਐਲ ਏ ਮੇਰਾ ਫਰਜ਼ ਬਣਦਾ ਸੀ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ, ਔਰ ਇਹ ਸਾਰੇ ਭਰਾ ਆਏ ਨੇ, ਇਕੱਠੇ ਹੋ ਕੇ ਇਕੱਠੇ ਹੋ ਕੇ ਆਏ ਨੇ, ਸਭ ਨੇ ਸਾਈਨ ਕਰਕੇ ਦੇ ਦਿੱਤੇ ਕਿ ਜਿਹੜਾ ਅਸੀਂ ਬੇਭਰੋਸਗੀ ਦਾ ਮਤਾ ਦਿੱਤਾ ਸੀ ਉਹ ਅਸੀਂ ਵਾਪਸ ਲੈ ਲਿਆ।
ਐਮਐਲਏ ਸਾਹਿਬ, ਤੁਸੀਂ ਕਹਿੰਦੇ ਸੀ ਕਿਸਾਨਾਂ ਦੇ ਨਾਲ ਆ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ, ਸਭ ਤੋਂ ਉੱਪਰ ਕਾਨੂੰਨ ਆ, ਕਾਨੂੰਨ ਸਰਵਉੱਚ ਆ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ, ਕਾਨੂੰਨ ਆਪਣੀ ਕਰ ਰਿਹਾ ਜੀ, ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ, ਜੋ ਕੋਰਟ ਦਾ ਫੈਸਲਾ ਆਊਗਾ ਸਰਵਉੱਚ ਹੈ।
ਇੱਕ ਤੁਸੀਂ ਨਵਾਂ ਪ੍ਰਧਾਨ ਕਿਹਾ ਵੀ ਤੁਹਾਡੀ ਪਸੰਦ ਦਾ, ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਕਾਬਿਲ ਆ, ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ, ਉਹ ਪ੍ਰਧਾਨ ਚਾਹੀਦਾ, ਕਿਉਂਕਿ ਲੋਕ ਚਾਹੁੰਦੇ ਨੇ।
ਨਹੀਂ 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 ਦੇਖੋ, ਜਿਹੜੇ ਭਰਾ ਸਾਰੇ ਚੁਣ ਕੇ ਭੇਜੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਅਕਾਲੀ ਦਲ, ਇਹ ਸਾਰੇ ਕਾਬਲ ਹੀ ਨੇ ਜੀ।
ਇਹਨਾਂ 'ਚ ਕੋਈ ਵੀ ਹੋ ਸਕਦਾ।
ਨਹੀਂ ਨਹੀਂ, ਇਹਨਾਂ 'ਚ ਕੋਈ ਕਮੀ ਪੇਸ਼ੀ ਥੋੜਾ ਕਿਸੇ ਚੀਜ਼ ਦੀ। ਆਪਣੇ ਆਪਣੇ ਵਾਰਡ ਦਾ ਹਰ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ। ਹਾਂ, ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ, ਫਿਰ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਨੇ, ਉਹਨਾਂ ਤੇ ਭਰੋਸਾ ਪ੍ਰਗਟਾਇਆ ਜਾਂਦਾ ਹੈ। ਪਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ, ਮੰਨ ਲਓ ਅਗਰ ਮੈਂ ਨਾ ਪਾਵਰ ਚ ਹੋਵਾਂ, ਕੋਈ ਹੋਰ ਪਾਰਟੀ ਹੋਵੇ ਜੀ, ਪਹਿਲਾਂ ਸਾਡਾ ਕੋਈ ਇੰਟਰਫੇਰੈਂਸ ਨਹੀਂ, ਜਿਹਦੀ ਸਰਕਾਰ ਉਹਨਾਂ ਨੂੰ ਕੰਮ ਕਰਨ ਦਿਓ ਜੀ, ਇਸੇ ਕਰਕੇ ਤਾਂ ਆਪਾਂ ਵੋਟ ਪਾਉਣੇ, ਠੀਕ ਹੈ ਜੀ। ਇਸ ਕਰਕੇ ਮੈਂ ਬੇਨਤੀ ਕਰਦਾ ਨਾਭਾ ਨਿਵਾਸੀਆਂ ਨੂੰ ਵੀ ਕਿ ਨਾਭਾ ਸਾਡੇ ਲਈ ਪ੍ਰੈਫਰ ਹੈ, ਨਾਭਾ ਦੀ ਸਫਾਈ ਪ੍ਰੈਫਰ ਆ, ਨਾਭੇ ਦਾ ਅੱਛਾ ਮਾਹੌਲ ਹੋਵੇ, ਹਰੇਕ ਵਾਰਡ ਦਾ ਕੰਮ ਹੋਵੇ, ਜਿਹੜੇ ਸਾਡੇ ਮਸਲੇ ਨੇ ਉਹ ਅੱਛੇ ਤਰੀਕੇ ਨਾਲ ਹੱਲ ਹੋਣ, ਉਹ ਉਹ ਮੇਰਾ ਮਕਸਦ ਹੈ।
ਅੰਦਾਜ਼ਾ ਕਿੰਨੇ?
ਨਗਰ ਕੌਂਸਲ ਵੱਲੋਂ ਨਾ ਅ, ਸਰ, ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ, ਇਸ ਵਾਰ ਵੀ ਨਹੀਂ ਹੋਈ। ਕੀ ਲੱਗਦਾ ਨਵਾਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ, ਇਹ ਸਫਾਈ ਅ, ਬਿਲਕੁਲ ਇਮਾਨਦਾਰੀ ਨਾਲ ਹੋਵੇ?
ਦੇਖੋ, ਪਿਛਲੀ ਵਾਰੀ ਕੀ ਹੋਇਆ ਸੀਗਾ, ਜਦੋਂ ਅਸੀਂ ਟੈਂਡਰ ਲਾਏ ਸੀ ਨਾ ਜੀ, ਤਾਂ ਪਿਛਲੀ ਵਾਰੀ ਕੁਛ ਕੁ ਸਾਡੇ ਐਂ ਸਮਝ ਲਓ, ਮੈਂ ਤਾਂ ਇਹ ਕਹੂੰਗਾ ਕਿ ਅਣਜਾਣਪਣੇ ਚ ਲਾ ਲਓ, ਆਪਾਂ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਸਫਾਈ ਕਰਨਾ ਚਾਹੁੰਦੇ। ਉਹਨਾਂ ਨੇ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਵੀ ਘਪਲਾ ਹੁੰਦਾ, ਜਿਹੜਾ ਟੈਂਡਰ ਸੱਤਰ ਲੱਖ ਦਾ ਲੱਗਦਾ ਸੀ ਜੀ ਉਹ ਪੈਂਤੀ ਦਾ ਪੈਂਤੀ ਲੱਖ ਦਾ ਹੋ ਗਿਆ, ਅੱਧੋ ਅੱਧ ਘਟ ਗਿਆ, ਉਹਦੇ 'ਚ ਵੀ ਘਪਲਾ ਹੁੰਦਾ। ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਜੀ, ਆਫੀਸ਼ੀਅਲੀ ਤੌਰ ਤੇ ਸਫਾਈ ਨਹੀਂ, ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਜੀ। ਔਰ ਐਤਕੀ ਟੈਂਡਰ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲੱਗ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਜੀ, ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਭਰਾ ਸਪੈਸ਼ਲ ਕੈਨੇਡਾ ਤੋਂ ਆਏ ਨੇ ਜੀ ਬਬਲੂ ਹੋਰੀ, ਇਹਨਾਂ ਦਾ ਵਾਰਡ ਹੈ ਜੀ, ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋਇਆ।
ਮਾਨ ਸਾਹਿਬ, ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ ਨੂੰ?
ਨਹੀਂ ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ
ਹਾਂ,
ਸੰਭਾਲਿਆ।
ਬਤੌਰ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਦਾ?
ਨਹੀਂ ਨਹੀਂ, ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਹੈ ਨਹੀਂ ਹਲੇ ਕੋਈ ਨਹੀਂ।
ਕੋਈ ਕੋਈ ਕਿੰਤੂ? ਹਾਂ ਬਿਲਕੁਲ ਜੀ। ਹਾਂ, ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ, ਭੈਣਾਂ ਮੇਰੀਆਂ
ਚਲੋ ਹੁਣ ਫਾਈਨਲ ਇਹ
ਐਮਐਲਏ
ਸਾਰੇ
ਹੈ,
ਸਾਹਿਬ, ਫਾਈਨਲ ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਿਲ ਹੈ।
ਸੀਨੀਅਰ ਮੀਤ ਪ੍ਰਧਾਨ ਹੈ ਜੀ। ਜੀ ਜੀ ਜੀ।
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਿਲ ਹੈ। ਐਕਟਿੰਗ ਪ੍ਰਧਾਨ ਹੋ ਗਏ।
ਹੁਣ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਕੋਲ ਸੁਜਾਤਾ ਚਾਵਲਾ ਦਾ ਅਸਤੀਫਾ ਜੇਬ 'ਚ ਹੈ।
ਨਹੀਂ ਆਪ ਦੇਖੋ, ਮੇਰੀ ਗੱਲ ਸੁਣੋ ਜੀ, ਇੱਕ ਮਿੰਟ, ਇੱਕ ਇੱਕ ਮਿੰਟ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਇਹ ਤਾਂ ਬੇਭਰੋਸਗੀ ਦਾ ਮਤਾ ਕੈਂਸਲ ਕਰਨ ਦੇ ਸਿਗਨੇਚਰ ਨੇ।
ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਹੀ ਦਿੱਤੀ ਜੀ,
ਹੂੰ
ਨਹੀਂ, ਠੀਕ ਹੈ ਜੀ। ਮੈਂ
ਜਦੋਂ ਬੇਭਰੋਸਗੀ ਦਾ ਮਤਾ ਕੈਂਸਲ ਹੀ ਹੋ ਗਿਆ ਜੀ, ਠੀਕ ਹੈ ਜੀ, ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਜਿਸ ਚੀਜ਼ ਲਈ, ਉਹ ਆਲਰੇਡੀ ਹੋ ਹੀ ਗਿਆ ਜੀ,
ਹੂੰ
ਉਹ ਹੋ ਹੀ ਗਿਆ ਜੀ,
ਹੂੰ
ਪਿੱਛੇ ਕੋਈ ਕਮੀ ਦੱਸੋ ਮੈਨੂੰ, ਪਿੱਛੇ ਕੀ ਰਹਿ ਗਿਆ?
ਆ ਗਿਆ ਸੀ।
Thank you ਜੀ। ਕੀ ਹੋਊਗਾ
ਦੇਖੋ, ਇਹਦੇ ਵਿੱਚ ਹੁਣ ਅਗਲਾ ਜਿਹੜਾ ਪ੍ਰਧਾਨ ਹੈ ਜੀ, ਠੀਕ ਹੈ ਨਾ, ਪ੍ਰਧਾਨ ਜਿਹੜਾ ਲਾਉਣਾ ਜੀ, ਉਹ ਅਸੀਂ ਦੇਖ ਕੇ ਇਹ ਸਾਰੇ ਵੀਰਾਂ ਨੇ ਇਹ ਵੀ ਗੱਲ ਕਹੀ ਹੈ ਜੀ, ਔਨ the record ਤੁਹਾਡੇ ਨਾਲ ਵੀ ਸ਼ੇਅਰ ਕਰਨਗੇ ਕਿ ਤੁਸੀਂ ਜੀਤਨੇ ਨੂੰ ਥਾਪੜਾ ਦਿਓਗੇ ਜੀ, ਉਹ ਪ੍ਰਧਾਨ ਜਿਹੜਾ ਹੋਊਗਾ। ਜਿਵੇਂ ਮੰਨ ਲਓ ਮੈਂ ਕਹਿ ਦੇਵਾਂ ਵੀ ਕਿ ਸੀਨੀਅਰ ਮੀਤ ਪ੍ਰਧਾਨ ਜਿਹੜੇ ਅਮਰਜੀਤ ਕੌਰ ਸਾਹਨੀ ਜੀ ਨੇ ਕਿ ਇਹਨਾਂ ਨੂੰ ਇਹਨਾਂ ਤੁਸੀਂ ਲਾਓ, ਕਹਿੰਦੇ ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਇਹ ਸਾਰੇ ਭਰਾ ਜਿਹੜੇ ਨਾਲ ਨੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਵਿਸ਼ਵਾਸ ਦਿਵਾਉਣਾ ਕਿ ਆਪਾਂ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੈ, ਆਪਾਂ ਨੇ ਵਾਰਡ ਦੀ ਡਿਵੈਲਪਮੈਂਟ ਕਰਨੀ ਹੈ। ਲੋਕਾਂ ਨੇ ਆਪਾਂ ਨੂੰ ਵੋਟ ਪਾਈ ਹੈ, ਤੁਹਾਨੂੰ ਵੋਟ ਪਾਈ ਹੈ, ਮੈਨੂੰ ਵੋਟ ਪਾਈ ਹੈ, ਆਪਣੇ ਲਈ ਕੰਮ ਪ੍ਰਮੁੱਖ ਹੈ ਜੀ, ਵਿਅਕਤੀ ਵਿਸ਼ੇਸ਼ ਪ੍ਰਮੁੱਖ ਨਹੀਂ, ਕੰਮ ਪ੍ਰਮੁੱਖ ਹੈ। ਅਗਰ ਆਪਾਂ ਨੂੰ ਕਦੇ ਕੋਈ ਲੱਗੂਗਾ ਕਿ ਕੋਈ ਬੰਦਾ ਕੰਮ ਦੇ ਵਿੱਚ ਕੁਤਾਹੀ ਕਰ ਰਿਹਾ ਤਾਂ ਆਪਾਂ ਫਿਰ ਬਦਲ ਸਕਦੇ ਹਾਂ, ਠੀਕ ਹੈ ਜੀ। ਇਹ
ਮਾਨ ਸਾਹਿਬ, ਜਿਵੇਂ ਸ਼ਾਂਤੀ ਨਾਲ ਤੁਸੀਂ ਪਿਆਰ ਨਾਲ ਬਹਿ ਕੇ ਅੱਜ ਇਹ ਗੱਲ ਨਿਬੇੜੀ ਹੈ ਔਰ ਇਹ ਗੱਲ ਕਹਿ ਰਹੇ ਹੋ, ਤੁਸੀਂ ਇਹ ਨਹੀਂ ਸਮਝਦੇ ਵੀ ਇਸ ਚੀਜ਼ 'ਚ ਦੇਰੀ ਹੋ ਗਈ, ਵੀ ਇੰਨਾ ਵਧੀਆ ਕੰਮ ਜੇ ਪਹਿਲਾਂ ਹੋ ਜਾਂਦਾ, ਜਿਵੇਂ ਅੱਜ ਸਾਰੇ ਕੌਂਸਲਰਾਂ ਨੇ ਸੋਸ਼ਲ ਮੀਡੀਆ ਤੇ ਬੋਲ ਕੇ ਪਾਇਆ ਵੀ ਉਹਦੀ ਲੋੜ ਨਹੀਂ ਸੀ ਪੈਣੀ।
ਜੀ ਦੇਖੋ ਕਈ ਜੀ ਨਹੀਂ ਦੇਖੋ, ਮੈਨੂੰ ਇਸੇ ਕਰਕੇ ਤਾਂ ਬੈਠੇ ਆ ਜੀ ਸਾਰੇ ਭਰਾਵਾਂ ਨੇ, ਸਾਡੀ ਭੈਣ ਰੋਜ਼ੀ ਨਾਗਪਾਲ ਬੈਠੀ ਆ, ਪਹੁਜਾ ਸਾਹਿਬ ਇਹਨਾਂ ਦੇ ਮਿਸਿਸ, ਸਾਰੇ ਜਿੰਨੇ ਵੀ ਭਰਾ ਸਾਰੇ, ਇਹ ਸਾਰੇ ਮੈਂ ਇਹਨਾਂ ਨੂੰ ਪਰਿਵਾਰ ਸਮਝਦਾ ਨਹੀਂ ਆਪਣਾ। ਇਹਨਾਂ ਨੇ ਕਿਹਾ ਕਿ ਐਮਐਲਏ ਸਾਹਿਬ, ਤੁਸੀਂ ਆਪ ਵਿੱਚ ਆ ਕੇ ਇਸ ਮਸਲੇ ਦਾ ਹੱਲ ਕਰੋ, ਅਸੀਂ ਤੁਹਾਡੇ ਨਾਲ ਆ, ਠੀਕ ਹੈ। ਤੇ ਮੈਂ ਇਹ ਜ਼ਿੰਮੇਵਾਰ ਇੱਕ ਵਿਅਕਤੀ ਹੋਣ ਦੇ ਨਾਤੇ ਬਤੌਰ ਐਮਐਲਏ ਮੇਰਾ ਫਰਜ਼ ਬਣਦਾ ਸੀ ਕਿ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ ਔਰ ਇਹ ਸਾਰੇ ਭਰਾ ਆਏ ਨੇ, ਇਕੱਠੇ ਹੋ ਕੇ ਇਕੱਠੇ ਹੋ ਕੇ ਆਏ ਨੇ। ਸਭ ਨੇ ਸਾਈਨ ਕਰਕੇ ਦੇ ਦਿੱਤੇ ਕਿ ਜਿਹੜਾ ਅਸੀਂ ਬੇਭਰੋਸਗੀ ਦਾ ਮਤਾ ਦਿੱਤਾ ਸੀ, ਉਹ ਅਸੀਂ ਵਾਪਸ ਲੈ ਲਿਆ।
ਐਮਐਲਏ ਸਾਹਿਬ, ਤੁਸੀਂ ਕਹਿੰਦੇ ਸੀ ਕਿਸਾਨਾਂ ਦੇ ਨਾਲ ਆ, ਕੀ ਲੱਗਦਾ ਵੀ ਇਹ ਨ- ਜਿਹੜੀ ਟਰਾਲੀ ਚੋਰੀ ਨੂੰ ਲੈ ਕੇ ਹੈ, ਉਸ ਦੀ ਵੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ?
ਦੇਖੋ, ਇਹ ਕਾਨੂੰਨ ਦਾ ਕੰਮ ਹੈ। ਦੇਸ਼ ਦੇ ਵਿੱਚ ਸਭ ਤੋਂ ਉੱਪਰ ਸੰਵਿਧਾਨ ਆ, ਸਭ ਤੋਂ ਉੱਪਰ ਕਾਨੂੰਨ ਆ। ਕਾਨੂੰਨ ਸਰਵਉੱਚ ਆ ਸਾਡੇ ਲਈ। ਅਗਰ ਕਿਸੇ ਨੇ ਕੁਝ ਕੀਤਾ, ਅਗਰ ਸਾਬਤ ਹੋ ਗਿਆ ਤਾਂ ਉਹਨੂੰ ਸਜ਼ਾ ਹੋਏਗੀ, ਅਗਰ ਨਹੀਂ ਕੀਤਾ ਤਾਂ ਬਰੀ ਹੋ ਜਾਏਗਾ। ਇਹ ਕਾਨੂੰਨ ਦਾ ਕੰਮ ਆ, ਇਹ ਕਾਨੂੰਨ ਨੂੰ ਕਰਨ ਦਿਓ। ਕਾਨੂੰਨ ਆਪਣੀ ਕਰ ਰਿਹਾ ਜੀ, ਕੋਰਟ ਦੇ ਵਿੱਚ ਜਾਊਗਾ, ਉੱਥੇ ਸਬੂਤ ਹੋਣਗੇ, ਜੋ ਵੀ ਹੋਊਗਾ ਸਾਰਾ, ਉਸ ਤੋਂ ਬਾਅਦ ਕੋਰਟ ਦਾ ਫੈਸਲਾ ਆਊਗਾ। ਜੋ ਕੋਰਟ ਦਾ ਫੈਸਲਾ ਆਊਗਾ ਸਭ ਉੱਚ ਹੈ।
ਇੱਕ ਤੁਸੀਂ ਨਵਾਂ ਪ੍ਰਧਾਨ ਕਿਹਾ ਵੀ ਤੁਹਾਡੀ ਪਸੰਦ ਆ, ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਕਾਬਿਲ ਆ, ਜਿਹੜਾ ਸ਼ਹਿਰ ਦੀ ਸਮੱਸਿਆ ਦੇ ਹੱਲ ਕਰ ਸਕੇ, ਉਹ ਪ੍ਰਧਾਨ ਚਾਹੀਦਾ, ਕਿਉਂਕਿ ਲੋਕ ਚਾਹੁੰਦੇ ਨੇ ਇਸ ਤਰ੍ਹਾਂ।
ਨਹੀਂ ਨਹੀਂ ਨਹੀਂ, ਦੇਖੋ, ਜਿਹੜੇ ਭਰਾ ਸਾਰੇ ਚੁਣ ਕੇ ਭੇਜੇ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਕਾਂਗਰਸ ਹੈ, ਅਕਾਲੀ ਦਲ, ਇਹ ਸਾਰੇ ਕਾਬਲ ਹੀ ਨੇ ਜੀ।
ਇਹਨਾਂ 'ਚ ਕੋਈ ਵੀ ਹੋ ਸਕਦਾ।
ਨਹੀਂ ਨਹੀਂ, ਇਹਨਾਂ 'ਚ ਕੋਈ ਕਮੀ ਪੇਸ਼ੀ ਥੋੜਾ ਕਿਸੇ ਚੀਜ਼ ਦੀ। ਆਪਣੇ ਆਪਣੇ ਵਾਰਡ ਦਾ ਹਰ ਬੰਦਾ ਇੱਕ ਜ਼ਿੰਮੇਵਾਰ ਵਿਅਕਤੀ ਹੈ ਜਿਹਨੂੰ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ। ਹਾਂ, ਇਹ ਜ਼ਰੂਰ ਹੁੰਦਾ ਕਿ ਜੋ ਸਰਕਾਰ ਹੁੰਦੀ ਹੈ, ਫਿਰ ਜਿਹੜੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਜਾਂ ਜਿਹੜੇ ਪਾਰਟੀ ਦੇ ਨਾਲ ਮਿਲ ਕੇ ਚੱਲਦੇ ਨੇ, ਉਹਨਾਂ ਤੇ ਭਰੋਸਾ ਪ੍ਰਗਟਾਇਆ ਜਾਂਦਾ ਹੈ। ਪਰ ਬਾਕੀ ਜਿਹੜੇ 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 ਦੂਸਰੀਆਂ ਪਾਰਟੀਆਂ ਦੇ ਲੋਕ ਨੇ ਜੀ, ਮੰਨ ਲਓ ਅਗਰ ਮੈਂ ਨਾ ਪਾਵਰ ਚ ਹੋਵਾਂ, ਕੋਈ ਹੋਰ ਪਾਰਟੀ ਹੋਵੇ ਜੀ, ਪਹਿਲਾਂ ਸਾਡਾ ਕੋਈ ਇੰਟਰਫੇਰੈਂਸ ਨਹੀਂ। ਜਿਹਦੀ ਸਰਕਾਰ, ਉਹਨਾਂ ਨੂੰ ਕੰਮ ਕਰਨ ਦਿਓ ਜੀ। ਇਸੇ ਕਰਕੇ ਤਾਂ ਆਪਾਂ ਵੋਟ ਪਾਉਣੇ, ਠੀਕ ਹੈ ਜੀ। ਇਸ ਕਰਕੇ ਮੈਂ ਬੇਨਤੀ ਕਰਦਾ ਨਾਭਾ ਨਿਵਾਸੀਆਂ ਨੂੰ ਵੀ ਕਿ ਨਾਭਾ ਸਾਡੇ ਲਈ ਪ੍ਰੈਫਰ ਹੈ, ਨਾਭਾ ਦੀ ਸਫਾਈ ਪ੍ਰੈਫਰ ਆ, ਨਾਭੇ ਦਾ ਅੱਛਾ ਮਾਹੌਲ ਹੋਵੇ, ਹਰੇਕ ਵਾਰਡ ਦਾ ਕੰਮ ਹੋਵੇ, ਜਿਹੜੇ ਸਾਡੇ ਮਸਲੇ ਨੇ ਉਹ ਅੱਛੇ ਤਰੀਕੇ ਨਾਲ ਹੱਲ ਹੋਣ, ਉਹ ਉਹ ਮੇਰਾ ਮਕਸਦ ਹੈ।
ਅੰਦਾਜ਼ਾ ਕਿੰਨੇ
ਨਗਰ ਕੌਂਸਲ ਵੱਲੋਂ ਨਾ ਅ, ਸਰ, ਜਿਹੜੀ ਖਾਸ ਤੌਰ ਤੇ ਰਿਆਸਤੀ ਨਾਲਿਆਂ ਦੀ ਸਫਾਈ ਬਿਲਕੁਲ ਨਹੀਂ ਹੋਈ, ਇਸ ਵਾਰ ਵੀ ਨਹੀਂ ਹੋਈ। ਕੀ ਲੱਗਦਾ ਨਵਾਂ ਪ੍ਰਧਾਨ ਦੇ ਸਾਹਮਣੇ ਇੱਕ ਚੈਲੰਜ ਤਾਂ ਹੋਵੇਗਾ ਨਾ, ਇਹ ਸਫਾਈ ਅ, ਬਿਲਕੁਲ ਇਮਾਨਦਾਰੀ ਨਾਲ ਹੋਵੇ?
ਦੇਖੋ, ਪਿਛਲੀ ਵਾਰੀ ਕੀ ਹੋਇਆ ਸੀਗਾ, ਜਦੋਂ ਅਸੀਂ ਟੈਂਡਰ ਲਾਏ ਸੀ ਨਾ ਜੀ, ਤਾਂ ਪਿਛਲੀ ਵਾਰੀ ਕੁਛ ਕੁ, ਅਹ, ਅਹ, ਸਾਡੇ ਐ ਸਮਝ ਲਓ, ਮੈਂ ਤਾਂ ਇਹ ਕਹੂੰਗਾ ਕਿ ਅਣਜਾਣਪਣੇ ਚ ਲਾ ਲਓ, ਆਪਾਂ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਹਾਂ ਕਿ ਆਪਾਂ ਸਫਾਈ ਕਰਨਾ ਚਾਹੁੰਦੇ। ਉਹਨਾਂ ਨੇ ਇੱਕ ਸ਼ਿਕਾਇਤ ਪਾਤੀ ਕਿ ਜੀ ਟੈਂਡਰਾਂ ਦੇ ਵਿੱਚ ਬਹੁਤ ਵੱਡਾ ਵੀ ਘਪਲਾ ਹੁੰਦਾ, ਜਿਹੜਾ ਟੈਂਡਰ ਸੱਤਰ ਲੱਖ ਦਾ ਲੱਗਦਾ ਸੀ ਜੀ, ਉਹ ਪੈਂਤੀ ਦਾ ਪੈਂਤੀ ਲੱਖ ਦਾ ਹੋ ਗਿਆ, ਅੱਧੋ ਅੱਧ ਘਟ ਗਿਆ, ਉਹਦੇ 'ਚ ਵੀ ਘਪਲਾ ਹੁੰਦਾ। ਪਿਛਲੇ ਸਾਲ ਤਾਂ ਸਫਾਈ ਹੋਈ ਨਹੀਂ ਜੀ, ਆਫੀਸ਼ੀਅਲੀ ਤੌਰ ਤੇ ਸਫਾਈ ਨਹੀਂ, ਪਰ ਅਸੀਂ ਆਪਣੇ ਕੋਲੋਂ ਮੁਲਾਜ਼ਮ ਲਾ ਕੇ ਅਸੀਂ ਸਫਾਈ ਕਰਾਉਣ ਦੀ ਕੋਸ਼ਿਸ਼ ਕੀਤੀ ਕਿਉਂਕਿ ਸ਼ਹਿਰ ਆਪਣਾ ਜੀ। ਔਰ ਐਤਕੀ ਟੈਂਡਰ ਜਿਹੜੇ ਆ ਉਹ ਪ੍ਰੋਪਰ ਤਰੀਕੇ ਨਾਲ ਲੱਗ ਕੇ ਹਰੇਕ ਵਾਰਡ ਦਾ ਜਿਹੜੇ ਡਿਵੈਲਪਮੈਂਟ ਦੇ ਟੈਂਡਰ ਨੇ ਜੀ, ਇਹਨਾਂ ਦੇ ਵਿੱਚੋਂ ਜਿੰਨੇ ਮੇਰਾ ਭਰਾ ਸਪੈਸ਼ਲ ਕੈਨੇਡਾ ਤੋਂ ਆਏ ਨੇ ਜੀ, ਬਬਲੂ ਹੋਰੀ, ਇਹਨਾਂ ਦਾ ਵਾਰਡ ਹੈ ਜੀ, ਇਹਨਾਂ ਨੂੰ ਇਹ ਸ਼ਿਕਾਇਤ ਨਹੀਂ ਮਿਲੂਗੀ ਕਿ ਜੀ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋਇਆ।
ਮਾਨ ਸਾਹਿਬ, ਕਿੰਨੇ ਦਿਨ ਲੱਗਣਗੇ ਨੈਕਸਟ ਪ੍ਰਧਾਨ ਮਿਲਣ ਨੂੰ ਨਗਰ ਕੌਂਸਲ ਨੂੰ?
ਨਹੀਂ, ਦੇਖੋ, ਫਿਲਹਾਲ ਤਾਂ ਜੀ ਜਿਵੇਂ ਸੀਨੀਅਰ ਮੀਤ ਪ੍ਰਧਾਨ ਨੇ ਜੀ ਅ, ਅਮਰਜੀਤ ਕੌਰ ਸਾਹਨੀ, ਠੀਕ ਹੈ ਜੀ, ਤੇ ਉਹ ਆਪਣਾ ਕਾਰਜ ਜਿਹੜਾ ਜੀ ਉਹਨਾਂ ਨੂੰ
ਹਾਂ।
ਸੰਭਾਲਿਆ।
ਬਤੌਰ, ਕਿਉਂਕਿ ਸੀਨੀਅਰ ਮੀਤ ਪ੍ਰਧਾਨ ਨੇ ਆਪਾਂ ਦਿੰਦੇ ਆ, ਉਹ ਠੀਕ ਠਾਕ ਕੰਮ ਕਰਨਗੇ ਜੀ, ਤਾਂ ਕਿਤੇ ਕੋਈ ਪ੍ਰੋਬਲਮ ਨਹੀਂ ਜੀ। ਇਹਨਾਂ ਵੱਲੋਂ ਵੀ ਕੋਈ ਪ੍ਰੋਬਲਮ ਨਹੀਂ। ਮੈਨੂੰ ਦੱਸੋ ਜੀ, ਕੋਈ ਤੁਹਾਨੂੰ ਕੋਈ ਕਿੰਤੂ ਪਰੰਤੂ ਹੈ ਜੀ ਕਿਸੇ ਦਾ?
ਜੇ ਹੋਊ ਤਾਂ ਦੱਸ ਦਾਂਗੇ ਸਰ ਤੁਹਾਨੂੰ, ਕੋਈ ਹੈ ਨਹੀਂ ਕੋਈ ਨਹੀਂ।
ਕੋਈ ਕੋਈ ਕਿੰਤੂ? ਹਾਂ, ਬਿਲਕੁਲ ਹਾਂ। ਅਗਰ ਅਗਰ ਤੁਹਾਨੂੰ ਲੱਗਦਾ ਕਿ ਕੋਈ ਕਿੰਤੂ ਪਰੰਤੂ ਆ, ਇਹ ਸਾਰੇ ਭਰਾਵਾਂ ਨੂੰ ਬਿਠਾ ਕੇ ਇਹਨਾਂ ਨੂੰ ਕਹਾਂਗੇ ਵੀ ਆ ਭਾਈ ਆਓ, ਵੀ ਆਪਾਂ ਜਿਹੜਾ ਆਪਾਂ ਨੂੰ ਕੋਈ ਇਸ਼ੂ ਆ ਰਿਹਾ ਔਰ ਆਪਾਂ ਇਹ ਇਸ਼ੂ ਤੇ ਆਪਾਂ ਮੈਂ ਚਾਹੁੰਦਾ ਕਿ ਇਦਾਂ ਨਹੀਂ ਇਦਾਂ ਹੋ ਜਾਵੇ, ਤਾਂ ਮੈਨੂੰ ਇਹ ਭਰੋਸਾ ਕਿ ਭਰਾ ਸਾਰੇ ਨਾਲ,
ਚਲੋ ਹੁਣ ਫਾਈਨਲ
ਐਮਐਲਏ ਸਾਹਿਬ, ਫਾਈਨਲ
ਭੈਣਾਂ ਮੇਰੇ ਸਾਰੇ
ਇਹ ਹੈ,
ਇਹ ਗੱਲ ਹੋਈ, ਅਸਤੀਫਾ ਤੁਸੀਂ ਲੈ ਲਿਆ ਸੁਜਾਤਾ ਚਾਵਲਾ ਦਾ ਤੇ ਫਿਲਹਾਲ ਹ- ਜਿਹੜੀ ਅ, ਸਾਹਨੀ ਜਿਹੜੇ ਨੇ, ਮੈਡਮ ਸਾਹਨੀ ਨੇ, ਉਹ ਪ੍ਰਧਾਨਗੀ ਦੇ ਕਾਬਲ ਹੈ।
ਸੀਨੀਅਰ ਮੀਤ ਪ੍ਰਧਾਨ ਨੇ ਜੀ। ਜੀ ਜੀ ਜੀ
ਹਾਂਜੀ, ਉਹ ਉਹ ਪ੍ਰਧਾਨਗੀ ਦੇ ਕਾਬਲ ਹੈ। ਐਕਟਿੰਗ ਪ੍ਰਧਾਨ ਹੋ ਗਏ।
ਹੁਣ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਕੋਲ ਸੁਜਾਤਾ ਚਾਵਲਾ ਦਾ ਅਸਤੀਫਾ ਜੇਬ 'ਚ ਹੈ।
ਨਹੀਂ, ਆਪ ਦੇਖੋ, ਮੇਰੀ ਗੱਲ ਸੁਣੋ ਜੀ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਜੀ, ਮੇਰੀ ਗੱਲ ਸੁਣੋ।
ਇਹ ਤਾਂ ਬੇਭਰੋਸਗੀ ਦਾ ਮਤਾ ਕੈਂਸਲ ਕਰਨ ਦੇ ਸਿਗਨੇਚਰ ਨੇ।
ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਜੀ,
ਹੂੰ
ਨਹੀਂ, ਠੀਕ ਹੈ ਜੀ।
ਜਦੋਂ ਬੇਭਰੋਸਗੀ ਦਾ ਮਤਾ ਕੈਂਸਲ ਹੀ ਹੋ ਗਿਆ ਜੀ, ਠੀਕ ਹੈ ਜੀ, ਔਰ ਜਿਹੜੀ ਭਰਾ ਸਾਰੇ ਕਹਿ ਰਹੇ ਸੀ ਵੀ ਅਸੀਂ ਜਿਸ ਚੀਜ਼ ਲਈ, ਉਹ ਆਲਰੇਡੀ ਹੋ ਹੀ ਗਿਆ ਜੀ।
ਹੂੰ
ਉਹ ਹੋ ਹੀ ਗਿਆ,
ਹੂੰ
ਪਿੱਛੇ ਕੋਈ ਕੰਮ ਦੱਸੋ ਮੈਨੂੰ, ਪਿੱਛੇ ਕੀ ਰਹਿ ਗਿਆ?
ਆ ਗਿਆ ਸੀ।
Thank you ਜੀ।